ਬੜੀ ਅਫਸੋਸਨਾਕ ਜੀ ਇਹ ਮੈਨੂੰ ਖਬਰ ਲੱਗੀ ਸੁਣ ਕੇ। ਅਸਲ 'ਚ ਮੈਨੂੰ ਇਹ ਲੱਗਦਾ ਹੁੰਦਾ ਕਿ ਕਈ ਜਿਹੜੀਆਂ ਰੂਹਾਂ ਹੁੰਦੀਆਂ ਨੇ ਨਾ, ਉਹ ਕਿਸੇ ਹੋਰ ਦੀ ਰੂਹ ਨੂੰ ਜਦੋਂ ਕੋਈ ਸਕੂਨ ਮਿਲਦਾ, ਕਿਸੇ ਨੂੰ ਤੰਗੀ ਮਿਲਦੀ ਹੈ, ਫਿਰ ਕਿਤੇ ਜਾ ਕੇ ਉਹਨਾਂ ਨੂੰ ਸਕੂਨ ਮਿਲਦਾ। ਕਹਿੰਦੇ ਕਿ ਇੱਕ ਬਾਪ ਨੇ ਇੱਦਾਂ ਦਾ ਦੁਸ਼ਕਰਮ ਕੀਤਾ ਬੱਚੀ ਦੇ ਨਾਲ ਅਤੇ ਬੱਚੀ ਨੂੰ ਬਾਅਦ 'ਚ ਮਾਰ ਵੀ ਦਿੱਤਾ ਜਬਰ ਜਨਾਹ ਕਰਕੇ, ਹੁਣ ਉਹਨੂੰ ਫਾਂਸੀ ਹੋਈ ਆ। ਇਹ ਕਿੱਥੋਂ ਦਾ ਮਾਮਲਾ ਹੈ ਜੀ?
ਦੇਖੋ, ਮੈਂ ਵੈਸੇ ਕੈਪੀਟਲ ਪਨਿਸ਼ਮੈਂਟ ਦੇ ਹੱਕ 'ਚ ਨਹੀਂ ਆ।
ਜੀ।
ਮੈਂ ਹਮੇਸ਼ਾ ਕਹਿੰਦਾ ਕਿ ਯਾਰ, ਜਾਨ ਦੇਣ ਵਾਲੇ ਦੇ ਹੱਥ 'ਚ ਹੀ ਜਾਨ ਲੈਣ ਦਾ ਫੈਸਲਾ ਹੋਣਾ ਚਾਹੀਦਾ।
ਹੂੰ ਜੀ।
ਪਰ ਇਹੋ ਜਿਹੇ ਬੰਦੇ ਨੂੰ ਮੈਂ ਕੀ ਕਹਾਂ?
ਇੱਥੇ ਆ ਕੇ ਤੇ ਬੰਦਾ ਨਿਸ਼ਬਦ ਹੋ ਜਾਂਦਾ ਜੀ।
ਨਿਸ਼ਬਦ ਕੀ ਹੋ ਸਕਦਾ ਕਿ ਕੁਝ ਹੋਰ ਹੀ ਕਰ ਪਾਵਾਂ ਜੇ ਮੇਰੇ ਸਾਹਮਣੇ ਹੋਵੇ।
ਹੂੰ ਜੀ ਬਿਲਕੁਲ।
ਸਾਡੇ ਨਾਲ ਕਿਤੇ ਸਾਡੀ ਜੇਲ੍ਹ ਦੀ ਬੈਰਕ 'ਚ ਹੁੰਦਾ, ਸਾਡੇ ਜੇਲ੍ਹ ਦੀ ਬੈਰਕ 'ਚ ਹੁੰਦਾ ਤੇ ਹੋ ਸਕਦਾ ਸੀ ਉਹਨੂੰ ਕੁਝ ਹੋਰ ਹੋ ਗਿਆ ਹੁੰਦਾ, ਜੁੱਤੀਆਂ ਵੱਜ ਗਈਆਂ ਹੁੰਦੀਆਂ ਜਾਂ ਕੁਝ ਹੋਰ, ਬੜਾ ਕੁਝ ਚੱਲਦਾ ਅੰਦਰ ਬੰਦੇ ਦੇ।
ਬਹੁਤ ਸਾਰੇ ਲੋਕਾਂ ਦੇ ਮਨ 'ਚ ਇਹ ਗੱਲਾਂ ਹੁੰਦੀਆਂ ਜੋ ਤੁਹਾਡੇ ਮਿੰਟੂ ਜੀ। ਹੂੰ ਜੀ। ਬਿਲਕੁਲ।
ਤਾਂ ਗੱਲ ਇਹ ਹੈ ਕਿ ਇਹ ਬਾਬਾ ਬਕਾਲਾ ਦੇ ਲਾਗੇ ਦੀ ਘਟਨਾ ਹੈ।
ਜੀ।
ਦੋਵੇਂ ਜੀ ਅੱਡ ਰਹਿੰਦੇ ਸੀ, ਚਲੋ ਬੱਚੀ ਆ ਜਾਂਦੀ ਸੀ ਕਿਤੇ ਨਾਲ ਪਿਓ ਦੇ,
ਹੂੰ ਜੀ।
ਉਦਣ ਲੈ ਆਇਆ ਕਿਤੇ,
ਹੂੰ
ਪਤਾ ਨਹੀਂ ਕੀ ਗਰਕਿਆ ਕੀ ਹੋਇਆ, ਤੇ ਮੁੜ ਕੇ ਉਹ ਸੁਨਸਾਨ ਜਗ੍ਹਾ ਤੇ ਲਿਜਾ ਕੇ ਬੱਚੀ ਦੇ ਨਾਲ ਦਰਿੰਦਗੀ ਕਰਕੇ ਉਸ ਤੋਂ ਬਾਅਦ ਉਹਨੂੰ ਦਰਖਤ ਨਾਲ ਲਟਕਾ ਦਿੱਤਾ, ਉੱਥੇ ਟਹਿਲਦਾ ਰਿਹਾ।
ਹੂੰ ਓਹੋ,
ਫਿਰ ਆਪਦੀ ਘਰ ਦੀ ਨੂੰ ਸੁਨੇਹਾ ਲਾਇਆ ਕਿ ਮੈਂ ਮਾਰ ਦਿੱਤੀ ਆ। ਦੱਸੋ ਇਸ ਇਸ ਬੰਦੇ ਨੂੰ ਕੀ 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 ਕਰੋਗੇ ਜਿਉਂਦਾ ਰੱਖ ਕੇ, ਕੀ ਇਹਦੇ ਤੋਂ ਦਾਲ ਦਿਲਾਉਣੀ ਜੇ?
ਕੀ ਕਰਾਉਣਾ? ਬਿਲਕੁਲ ਬਿਲਕੁਲ ਬਿ- ਕੌਣ ਸੇਫ ਹੈ ਗਾ?
ਇਹੋ ਜਿਹੇ ਬੰਦੇ ਸਰ, ਇਹੋ ਜਿਹੇ ਬੰਦੇ ਚਾਰ ਪੰਜ ਸਾਲ ਤੋਂ ਬਾਅਦ ਉਹੀ ਕੈਦ ਬਸ ਹੋ ਜਾਂਦੀ ਹੈ, ਫਾਹ ਫੂ ਲੈ ਜਾਂਦੇ ਹੁੰਦੇ ਆ, ਪਾਗਲ ਵੀ ਹੋ ਜਾਣ ਨਾ ਹੋ ਜਾਣ, ਉੱਥੇ ਫਾਹ ਹੀ ਲੈ ਜਾਂਦੇ ਆ।
ਜੀ, ਪਾਗਲ ਪਾਗਲ ਹੋ ਜਾਂਦੇ, ਬਿਲਕੁਲ, ਮੈਂਟਲੀ ਹਿੱਲ ਜਾਂਦੇ ਆ ਜੀ।
ਉੱਥੇ ਇੱਕ ਦਿਨ ਇਹੋ ਜਿਹਾ ਬੰਦਾ ਜਿਹੜਾ ਹੁੰਦਾ ਨਾ, ਉਹ ਵਾਸ਼ਰੂਮਾਂ ਦੇ ਵਿੱਚ ਲਟਕਿਆ ਮਿਲਦਾ ਸਾਫੇ ਨਾਲ, ਚੱਜ ਦਾ ਫੰਦਾ ਵੀ ਨਹੀਂ ਮਿਲਦਾ।
ਜੀ।
ਕੀ ਕਰਾਉਣਾ ਯਾਰ, ਜੋ ਮਰਜ਼ੀ ਹੋ ਜਾਵੇ, ਤੁਹਾਡਾ ਬੱਚਾ, ਤੁਹਾਡਾ ਕੀ ਯਾਰ, ਕਿਸੇ ਦਾ ਵੀ ਬੱਚਾ ਬੱਚਾ ਹੈ ਜਨਾਬ।
ਹੂੰ ਬਿਲਕੁਲ। ਬੱਚਾ।
ਕਿਸੇ ਚਪੇੜ ਮਾਰਨ ਨੂੰ ਮੈਂ ਮੈਂ ਮਤਲਬ ਕਿ ਵਾਲੀਬਾਲ ਖੇਡਦੇ ਹਾਂ ਅਸੀਂ, ਦਿੱਲੀ ਖੇਡਦੇ ਹਾਂ, ਦਹਾਕੇ ਹੋ ਗਏ ਨੇ ਸਾਨੂੰ ਗਰਾਊਂਡ 'ਚ।
ਜੀ।
ਤਾਂ ਕਿਤੇ ਬੱਚੇ ਨੂੰ ਝਿੜਕਣਾ ਪੈਂਦਾ, ਜੇ ਉਹਨੂੰ ਉੱਚੀ ਆਵਾਜ਼ 'ਚ ਝਿੜਕ ਲਈਏ ਤਾਂ ਅਗਲੇ ਮਿੰਟ ਜਾ ਕੇ ਉਹਨੂੰ ਛਾਤੀ ਨਾਲ ਲਾਈਦਾ, ਕਿਤੇ ਦਿਲ ਤੇ ਨਾ ਲੱਗੀ ਹੋਵੇ ਕਿਤੇ ਝਿੜਕ।
ਹੂੰ ਹੂੰ ਆਪ ਨੂੰ ਮਹਿਸੂਸ ਹੁੰਦਾ ਜੀ, ਬਿਲਕੁਲ।
ਝਿੜਕ ਦਿੱਤੀ ਵੀ ਸਾਰੀ ਨਸ਼ਤਰ ਬਣ ਕੇ ਚੁੱਭ ਜਾਂਦੀ ਕਿ ਨਹੀਂ ਨਹੀਂ ਯਾਰ, ਬੱਚਾ ਮਸੋਸਿਆ ਜਿਹਾ ਗਿਆ, ਉਹਨੂੰ ਜਾ ਕੇ ਕਲਾਵੇ 'ਚ ਲੈਣਾ।
ਹੂੰ ਜੀ ਜੀ। ਹੂੰ
ਸਭ ਕਿਹੋ ਕਿਹੋ ਜਿਹੇ ਇਨਸਾਨ ਨੇ, ਇਨਸਾਨ ਕਹਿਲਾਉਣ ਦੇ ਤੇ ਇਹ ਲਾਇਕ ਹੀ ਨਹੀਂ, ਤੇ ਪਸ਼ੂ ਵੀ ਨਹੀਂ ਕਹਿ ਸਕਦੇ ਇਹਨਾਂ ਨੂੰ।
ਲਾਇਕ ਹੀ ਨਹੀਂ ਹੈ, ਬਿਲਕੁਲ ਬਿਲਕੁਲ ਜੀ।
ਇਹ ਆਏ ਹੀ ਇਹ ਲੋਕ ਇਨਸਾਨੀਅਤ ਨੂੰ ਮਾਰਨ ਸੀ, ਇਨਸਾਨੀਅਤ ਨੂੰ ਸ਼ਰਮਸਾਰ ਕਰਨ ਸੀ।
ਹੂੰ ਸ਼ਰਮਸਾਰ ਕਰਨ, ਬਿਲਕੁਲ।
ਉਹ ਬੀਬੀ ਜੱਜ ਸੀ, ਉਹਨੇ ਕੋਈ ਰਹਿਮ ਨਹੀਂ ਕੀਤਾ। ਉਹਨੇ ਆਖਿਆ ਕਤਲ ਲਈ ਤੈਨੂੰ ਉਮਰ ਕੈਦ ਆ ਤੇ ਜਬਰ ਜਨਾਹ ਵਾਸਤੇ ਉਮਰ ਕੈਦ, ਉਮਰ ਕੈਦ, ਉਮਰ ਕੈਦ, ਯਾਨੀ ਫਾਂਸੀ ਵੀ ਤੇ ਉਮਰ ਕੈਦ ਵੀ, ਦੋਨੇ ਸਜ਼ਾਵਾਂ ਨੇ, ਦੋਨੇ ਸਜ਼ਾਵਾਂ ਨਾਲ ਨਾਲ ਚੱਲਣਗੀਆਂ।
ਹੂੰ ਫਾਂਸੀ, ਹੂੰ ਉਮਰ ਕੈਦ ਜੀ। ਹੂੰ ਹੂੰ ਮਿੰਟੂ ਜੀ, ਇਹੋ ਜਿਹੇ ਖਬਰਾਂ ਪੜ੍ਹ ਕੇ ਸੁਣ ਕੇ ਕੁਛ ਕਹਿਣ ਨੂੰ ਹੁੰਦਾ ਨਹੀਂ, ਬਚਦਾ ਨਹੀਂ, ਫਿਰ ਮਾਹੌਲ ਇੱਦਾਂ ਦਾ ਬਣ ਜਾਂਦਾ।